ਹਾਂਜੀ ਪਿਆਰੇ ਦੋਸਤੋ, ਆਪ ਸਭ ਦਾ ਸਵਾਗਤ ਹੈ ਆਪਣੇ ਚੈਨਲ Harsimar Education Classes ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਦਫ਼ਤਰ ਡਾਇਰੈਕਟਰ ਸਕੂਲ ਐਜੂਕੇਸ਼ਨ ਐਲੀਮੈਂਟਰੀ ਪੰਜਾਬ ਵੱਲੋਂ ਜੋ ਪਬਲਿਕ ਨੋਟਿਸ ਜਾਰੀ ਹੋਇਆ ਹੈ ਰਿਗਾਰਡਿੰਗ ETT 2364 ਭਰਤੀ ਸੰਬੰਧੀ। ETT 2364 ਭਰਤੀ ਸੰਬੰਧੀ ਕਾਫੀ ਦਿਨਾਂ ਤੋਂ ਹੀ ਵਿਚਾਰ ਚਰਚਾ ਚੱਲ ਰਹੀ ਸੀ ਕਿ ਇਹ ਭਰਤੀ ਕਦੋਂ ਪੂਰੀ ਹੋਵੇਗੀ, ਇਸ ਦੇ ਸੰਬੰਧੀ ਕੋਈ ਨੋਟਿਸ ਕਦੋਂ ਜਾਰੀ ਹੋਵੇਗਾ, ਕੀ ਇਹ ਭਰਤੀ ਬੀਐਡ ਨੂੰ ਇਨ ਕਰਕੇ ਪੂਰੀ ਹੋਵੇਗੀ ਜਾਂ ਬੀਐਡ ਨੂੰ ਆਊਟ ਕਰਕੇ ਪੂਰੀ ਹੋਵੇਗੀ। ਇਸ ਪ੍ਰਸ਼ਨ ਦਾ ਉੱਤਰ ਸਾਨੂੰ ਅੱਜ ਦੇ ਇਸ ਪਬਲਿਕ ਨੋਟਿਸ ਤੋਂ ਮਿਲ ਰਿਹਾ ਹੈ ਕਿ ਕਿਹੜੇ ਕੈਂਡੀਡੇਟਸ ਨੂੰ ਇਸ ਭਰਤੀ ਦੇ ਵਿੱਚ ਰੱਖਿਆ ਜਾਵੇਗਾ ਅਤੇ ਕਿੰਨਾ ਕੈਂਡੀਡੇਟਸ ਨੂੰ ਇਸ ਭਰਤੀ ਤੋਂ ਬਾਹਰ ਕਰ ਦਿੱਤਾ ਜਾਵੇਗਾ। ਇਸ ਸੰਬੰਧੀ ਅਫੀਸ਼ੀਅਲ ਪਬਲਿਕ ਨੋਟਿਸ ਜਾਰੀ ਹੋ ਚੁੱਕਿਆ ਹੈ, ਜਿਸ ਵਿੱਚ ਦੱਸਿਆ ਗਿਆ ਹੈ ਕਿ ਪਹਿਲਾਂ 6/3/2020 ਨੂੰ ETT ਪੋਸਟਾਂ ਦੇ ਲਈ ਵਿਗਿਆਪਨ ਆਉਂਦਾ ਹੈ ਤੇ ਮਿਤੀ 23/6/2020 ਦੇ ਭਰਤੀ ਨੋਟਿਸ ਅਨੁਸਾਰ ਅਰਜ਼ੀਆਂ ਮੰਗਣ ਸਮੇਂ ਬੀਐਡ ਉਮੀਦਵਾਰਾਂ ਨੂੰ 28/6/2018 NCTE ਦੇ notification ਦੇ ਆਧਾਰ 'ਤੇ ਅਪਲਾਈ ਕਰਨ ਦੇ ਲਈ ਯੋਗ ਮੰਨਿਆ ਗਿਆ ਸੀ। ਹਾਲਾਂਕਿ ਭਰਤੀ ਲੰਬਿਤ ਹੋਣ ਦੇ ਦੌਰਾਨ ਮਾਣਯੋਗ ਸੁਪਰੀਮ ਕੋਰਟ ਨੇ ਇਹ ਫੈਸਲਾ ਦਿੱਤਾ ਸੀ ਕਿ ਮਾਣਯੋਗ ਸੁਪਰੀਮ ਕੋਰਟ ਨੇ 28/6/2018 ਦੀ notification ਨੂੰ ਰੱਦ ਕਰ ਦਿੱਤਾ ਸੀ, ਜਿਸ ਦੇ ਅਨੁਸਾਰ ਬੀਐਡ ਨੂੰ ਇਸ ਭਰਤੀ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਸੀ। ਸੁਪਰੀਮ ਕੋਰਟ ਦੇ ਵੱਲੋਂ NCTE 2018 ਦੇ ਜਿਹੜੇ ਰੂਲ ਸੀ, ਉਹ ਰੱਦ ਕਰ ਦਿੱਤੇ ਗਏ ਸੀ। ਉਸ ਦੇ ਅਨੁਸਾਰ, ਉਹਨਾਂ ਰੱਦ ਰੂਲਾਂ ਦੇ ਅਨੁਸਾਰ ਇਹ ਫੈਸਲਾ ਹੋਇਆ ਸੀ ਕਿ ETT ਦੀਆਂ ਪੋਸਟਾਂ ਦੇ ਉੱਪਰ ਸਿਰਫ ETT ਦੇ ਕੈਂਡੀਡੇਟ ਹੀ ਵਿਚਾਰੇ ਜਾਣਗੇ, ਬੀਐਡ ਦੇ ਕੈਂਡੀਡੇਟਸ ਦਾ ETT ਦੀਆਂ ਪੋਸਟਾਂ ਦੇ ਉੱਪਰ ਕੋਈ ਹੱਕ ਨਹੀਂ ਹੋਵੇਗਾ। ਭਾਵ ਕਿ ETT 2364 ਦੇ ਵਿੱਚ ਓਨਲੀ ETT ਵਾਲੇ ਕੈਂਡੀਡੇਟ ਨੇ ਜਿਹੜੇ, ਉਹ ਹੀ ਲੱਗਣਗੇ। ਦੂਸਰੀ ਗੱਲ ਇਸ ਨੋਟਿਸ ਦੇ ਵਿੱਚ ਇਹ ਵੀ ਕੀਤੀ ਗਈ ਹੈ ਕਿ ਜਿਨ੍ਹਾਂ ਕੈਂਡੀਡੇਟਸ ਨੇ ODL mode, ਯਾਨੀ ਕਿ ਡਿਸਟੈਂਸ ਲਰਨਿੰਗ ਮੋਡ ਦੇ ਰਾਹੀਂ 18 ਮਹੀਨਿਆਂ ਦਾ NIOS ਤੋਂ Diploma in Elementary Education DLED ਕੀਤਾ ਹੋਇਆ ਹੈ, ਉਹ ਵੀ ਇਸ ਦੇ ਲਈ ਨਹੀਂ ਵਿਚਾਰੇ ਜਾਣਗੇ। ਭਾਵ ਕਿ ਉਹਨਾਂ ਨੂੰ ਵੀ ਇਹਨਾਂ ਪੋਸਟਾਂ ਦੇ ਵਿੱਚ ਨਹੀਂ ਵਿਚਾਰਿਆ ਜਾਵੇਗਾ। 28/11/2023 ਨੂੰ ਭਾਰਤ ਦੀ ਸੁਪਰੀਮ ਕੋਰਟ ਨੇ ਜੈਵੀਰ ਸਿੰਘ ਦੇ ਇੱਕ ਕੇਸ ਦੇ ਮਾਮਲੇ ਦੇ ਵਿੱਚ ਫੈਸਲਾ ਸੁਣਾਇਆ ਸੀ ਕਿ NIOS ਤੋਂ open and distance learning mode ਦੇ ਰਾਹੀਂ ਜਿਨ੍ਹਾਂ ਕੈਂਡੀਡੇਟਸ ਨੇ 18 ਮਹੀਨਿਆਂ ਦਾ ਡੀਐਲਐਡ ਕੋਰਸ ਕੀਤਾ ਹੈ, 2 ਸਾਲਾਂ ਦੇ ਰੈਗੂਲਰ ਡਿਪਲੋਮਾ ਦੇ ਬਰਾਬਰ ਉਸ ਨੂੰ ਨਹੀਂ ਮੰਨਿਆ ਗਿਆ। ਸਿੱਟੇ ਵਜੋਂ ਡੀਐਲਐਡ NIOS ਤੋਂ ਪ੍ਰਾਪਤ ਕੀਤੀ ਯੋਗਤਾ ਪ੍ਰਾਇਮਰੀ ਟੀਚਰ ਦੇ ਅਹੁਦੇ ਤੇ ਨਿਯੁਕਤੀ ਦੇ ਲਈ ਵੈਧ ਨਹੀਂ ਹੋਵੇਗੀ। ਭਾਵ ਕਿ ਜਿਨ੍ਹਾਂ ਕੈਂਡੀਡੇਟਸ ਨੇ NIOS board ਤੋਂ 18 ਮਹੀਨਿਆਂ ਦਾ ਡੀਐਲਐਡ ਕੋਰਸ ਕੀਤਾ ਹੈ, ਉਹ ਕੈਂਡੀਡੇਟ ETT 2364 ਪੋਸਟਾਂ ਵਾਸਤੇ ਯੋਗ ਨਹੀਂ ਮੰਨੇ ਜਾਣਗੇ ਇਸ ਨੋਟਿਸ ਦੇ ਅਕੋਰਡਿੰਗ। ਇਸ ਨੋਟਿਸ ਦੇ ਅਨੁਸਾਰ ਪੰਜਾਬ ਸਿੱਖਿਆ ਵਿਭਾਗ ਨੇ ਇਹ ਫੈਸਲਾ ਕੀਤਾ ਹੈ ਕਿ ਜਿਹੜੇ ਉਮੀਦਵਾਰ ਬੀਐਡ ਵਾਲੇ ਹਨ ਅਤੇ ਜਿਨ੍ਹਾਂ ਉਮੀਦਵਾਰਾਂ ਨੇ 18 ਮਹੀਨਿਆਂ ਦਾ ਡੀਐਲਐਡ ਕੋਰਸ NIOS board ਤੋਂ ODL mode ਦੇ ਰਾਹੀਂ ਕੀਤਾ ਹੈ, ਉਹਨਾਂ ਕੈਂਡੀਡੇਟਸ ਨੂੰ ਪੰਜਾਬ ਸਰਕਾਰ ਪ੍ਰਾਇਮਰੀ ਟੀਚਰ ਦੇ ਅਹੁਦੇ ਤੇ ਨਿਯੁਕਤੀ ਦੇ ਲਈ ਵਿਚਾਰ ਵਿੱਚ ਨਹੀਂ ਲਿਆਵੇਗੀ। ਉਹਨਾਂ ਕੈਂਡੀਡੇਟਸ ਨੂੰ ETT 2364 ਭਰਤੀ ਦੇ ਵਿੱਚੋਂ ਹਮੇਸ਼ਾ ਹਮੇਸ਼ਾ ਦੇ ਲਈ ਇਸ ਨੋਟਿਸ ਦੇ ਅਨੁਸਾਰ ਬਾਹਰ ਕਰ ਦਿੱਤਾ ਗਿਆ ਹੈ, ਜੋ ਕੈਂਡੀਡੇਟ ਬੀਐਡ ਵਾਲੇ ਹਨ ਅਤੇ NIOS board ਤੋਂ ਜਿਨ੍ਹਾਂ ਨੇ 18 ਮਹੀਨਿਆਂ ਦਾ ਡੀਐਲਐਡ ਕੋਰਸ ਕੀਤਾ ਹੈ। ਇੱਥੇ ਹੁਣ ਇਹ ਵੀ ਵਿਚਾਰਨਯੋਗ ਗੱਲ ਹੈ ਕਿ ਜਿਨ੍ਹਾਂ ਕੈਂਡੀਡੇਟਸ ਨੇ ETT 6635 ਵਿੱਚ NIOS board ਤੋਂ ਡੀਐਲਐਡ ਕੀਤੀ ਹੈ, ਕਿ ਉਹਨਾਂ ਨੂੰ ਵੀ ਇਸ ਨੋਟਿਸ ਦੇ ਅਨੁਸਾਰ ਕੋਈ ਖਤਰਾ ਹੈ ਜਾਂ ਨਹੀਂ। ਤਾਂ ਇਸ ਤਰ੍ਹਾਂ ਦੀ ਜਾਣਕਾਰੀ ਸੰਬੰਧੀ ਜੇਕਰ ਸਾਨੂੰ ਕੋਈ ਜਾਣਕਾਰੀ ਆਉਂਦੀ ਹੈ ਤਾਂ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇਗੀ ਤੇ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ। ਨਵੀਂ ਨਵੀਂ ਜਾਣਕਾਰੀ ਤੁਹਾਨੂੰ ਇਸ ਚੈਨਲ ਤੋਂ ਮਿਲਦੀ ਰਹੇਗੀ। ਅਗਲੀ ਜਾਣਕਾਰੀ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।